ਹੁਣ ਪੰਜ ਅਤੇ ਛੇ ਅਕਤੂਬਰ ਦੀ ਦਰਮਿਆਨੀ ਰਾਤ ਲਾਰੈਂਸ ਬਿਸ਼ਨੋਈ ਗੈਂਗ ਦੇ ਗੁਰਗਿਆਂ ਨੇ ਜਿਸ ਕਾਰੋਬਾਰੀ ਦੀਆਂ ਦੁਕਾਨਾਂ ਨੂੰ, ਉਸ ਦੇ restaurants ਨੂੰ ਟਾਰਗੇਟ ਬਣਾਇਆ, ਇੱਕ Food chain ਹੈ। Ustad G ਛਿਹੱਤਰ ਇਸ ਦਾ ਬ੍ਰਾਂਡ ਨੇਮ ਹੈ। ਇਹ ਦੱਸਿਆ ਜਾਂਦਾ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਤਕਰੀਬਨ ਦਸ ਦੇ ਆਸ-ਪਾਸ ਫੂਡ ਜੁਆਇੰਟਸ ਇਸ ਦੇ ਨੇ, ਜੋ ਕਿ ਸਾਰੇ ਦੇ ਸਾਰੇ Ustad G ਛਿਹੱਤਰ ਨਾਂ ਤੋਂ ਹੀ ਹਨ। ਚਾਰ ਜਾਂ ਪੰਜ ਰੈਸਟੋਰੈਂਟ ਕੱਲੇ Surrey Surrey ਦੇ ਵਿੱਚ ਹੀ ਇਸ Food chain ਦੇ ਨੇ। ਸੋ Ustad G ਛਿਹੱਤਰ ਨਾਂ ਦੇ ਇਸ ਰੈਸਟੋਰੈਂਟ ਦੀਆਂ ਤਿੰਨ ਲੋਕੇਸ਼ਨਸ ਨੂੰ ਨਿਸ਼ਾਨਾ ਬਣਾਇਆ ਜਾਣ ਦਾ ਨਾ ਸਿਰਫ ਦਾਅਵਾ ਇਸ ਸੋਸ਼ਲ ਮੀਡੀਆ ਪੋਸਟ ਵਿੱਚ ਕੀਤਾ ਗਿਆ ਹੈ, ਬਲਕਿ ਦੋ ਲੋਕੇਸ਼ਨਸ ਉੱਤੇ ਗੋਲੀਆਂ ਚਲਾਉਂਦਿਆਂ ਦੇ, ਗੋਲੀਆਂ ਵਰ੍ਹਾਉਂਦਿਆਂ ਦੇ ਇਹਨਾਂ ਕ੍ਰਿਮੀਨਲਸ ਦੇ ਵੀਡੀਓ ਵੀ ਜਾਰੀ ਕੀਤੇ ਗਏ ਨੇ। ਇੱਕ ਵੀਡੀਓ ਜਿਹੜਾ ਕਿ ਜਾਰੀ ਕੀਤਾ ਗਿਆ ਹੈ, ਉਸ ਵਿੱਚ A K series ਦੇ ਇੱਕ ਸੋਫਿਸਟੀਕੇਟਿਡ ਹਥਿਆਰ ਦੇ ਨਾਲ ਮਲਟੀਪਲ ਬਰਸਟ ਚਲਾਏ ਗਏ ਨੇ।
ਹੋ ਗਿਆ। ਹੋ ਗਿਆ।
ਐਡਰੈਸ ਇਸ ਦਾ ਇੱਕ ਸੌ ਤੀਹ ਛਿਆਸੀ ਦੱਸਿਆ ਗਿਆ ਹੈ। ਇਸ ਤੋਂ ਇਲਾਵਾ ਸਾਊਥ Surrey ਦੀ ਇੱਕ ਲੋਕੇਸ਼ਨ ਦੱਸੀ ਗਈ ਹੈ, ਮੇਪਲ ਰਿਜ ਲੋਹੀਡ ਹਾਈਵੇ ਇੱਕ ਤੀਸਰੀ ਲੋਕੇਸ਼ਨ ਦੱਸੀ ਗਈ ਹੈ। ਇੱਕ ਲੋਕੇਸ਼ਨ ਉੱਤੇ A K series ਦੇ ਕਿਸੇ ਅਸੌਲਟ ਰਾਈਫਲ ਦੇ ਨਾਲ ਗੋਲੀ ਚੱਲਦੀ ਹੈ ਤੇ ਦੂਸਰੀ ਲੋਕੇਸ਼ਨ ਉੱਤੇ ਇੱਕ ਪਿਸਤੌਲ, ਜੋ ਕਿ ਸੋਫਿਸਟੀਕੇਟਿਡ ਵੈਪਨ ਸੀ, ਉਸ ਨਾਲ ਕਈ ਰਾਉਂਡ ਗੋਲੀਆਂ ਚਲਾਈਆਂ ਗਈਆਂ। ਸੋ ਇੱਕ ਹੀ ਸ਼ਹਿਰ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਚਾਰ shoot-outs ਦੀਆਂ ਵਾਰਦਾਤਾਂ।